ਪਰਸੋਂ ਅੱਜ ਦਾ ਫਰਕ ਦੱਸ ਮੈਨੂੰ।
ਅੱਜ ਤਾਂ ਕਈ ਡਾਕਟਰ ਹੋ ਗਏ।
ਮੈਂ ਗੱਗਾ ਵੀ ਦੇਖ ਕੇ ਗਿਆ ਸੀ।
ਜ਼ਮੀਨ ਅਸਮਾਨ ਦਾ ਫਰਕ ਆ।
ਆ ਦੇਖ, ਉਹ ਦੇਖ, ਆ ਦੇ ਦੀਦੀ ਨਿਕਲਦਾ।
ਪਰਸੋਂ ਜਗਦੀਪ ਇੱਧਰ ਲਾਗ ਪਰ ਦਿਖ ਨਹੀਂ ਰਿਹਾ ਤਾ।
ਚੱਕ ਲੈਣਾ ਇਹਨੇ।
ਬਹੁਤ ਗੰਨਾ, ਬਹੁਤ ਗੰਨਾ।
ਲੈ ਆਹ ਹੁਣ ਕੱਲ ਕੋਲ ਦਾ ਨਿਕਲਿਆ ਸਾਰੀ ਗੱਲ ਆ ਦੇ।
ਹੂੰ।
ਹਾਂ, ਨਹੀਂ ਫਰਕ ਹੈਗਾ।
ਫੇਰ
ਇੱਧਰ ਨੂੰ ਤਾਂ ਦੇਖੇ ਤਾਂ ਪੂਰਾ ਲੱਗਦਾ।
ਹਾਂ ਹਾਂ, ਪਰਸੋਂ ਦਾ ਅੱਜ ਦਾ ਫਰਕ ਹੀ ਬਹੁਤ ਆ ਯਾਰ।
ਨਹੀਂ, ਸੋਕੇ ਯਾਰ ਗਿੱਲੇ ਦਾ ਉਹ ਵੀ ਫਰਕ, ਉਹ ਸੋਕੇ ਜਿਹਾ ਖੱਤੀ ਉਹਦਾ ਫਰਕ ਲੈਦਾ ਹੀ ਆ। ਪੱਟੀ ਬਾਈ ਬਾਈ ਦਾ ਪਨੀਰੀ ਪਨੂਰੀ ਕਿਹੜੀ ਬੀਜਣੀ ਆ?
ਤੇਰੀ ਬੀਜੀ ਹੈ, ਤੈਨੂੰ ਪਨੀਰ ਦੀ ਪਈ ਵੀ ਇੱਥੇ ਸਾਡੀ ਲੜਾਈ ਦਾ ਹੋਇਆ ਪਿਆ।
ਵੀ ਉਹ ਅੱਜ ਅੱਜ ਫਿਰ ਅੱਜ ਦੇਖੀ ਬਸ, ਅੱਜ ਦੀ ਰਾਤ ਕੱਢ ਦਿਓ। ਹੈ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਬਾਈ, ਕਈ ਦਿਨ ਹੋ ਗਏ ਵੀਡੀਓ ਨਹੀਂ ਪਈ ਹੈਗੀ। ਨਵਕਰਨ ਪਾਉਂਦਾ ਨਹੀਂ ਹੈਗਾ ਤਾਂ ਮੈਂ ਘਰੇ ਹੀ ਬੈਠੇ ਤਾਂ ਮੈਂ ਕਿਹਾ ਕਿਆ ਦਿਖਾਈ ਜਾਈਏ। ਤੇ ਅੱਜ ਇੱਧਰ ਆਇਆ ਤਾਂ ਮਾੜਾ ਮੋਟਾ ਤੁਰਨ ਲੱਗ ਗਿਆ, ਲੱਤ 'ਤੇ ਪੱਟੀ ਕਰਾਈ ਹੋਈ ਆ ਬਾਈ। ਤੇ ਆ ਪਿੰਨੀ ਪਰ ਵੱਜੀ ਦੀ ਸੱਟ, ਬਾਕੀ ਜਗਦੀਪ ਨਾਲ ਹੀ ਹੈਗੇ ਆ ਪੱਟੀ ਪੁੱਟੀ ਕਰਾਉਣ ਨੂੰ ਬਾਈ। ਇੱਥੇ ਆਏ ਹੋਏ ਆ, ਇਹੋ ਜਿਹੇ ਯਾਰ ਦੋਸਤ ਚਾਹੀਦੇ ਆ ਬਾਈ। ਹੁਣ ਮੇਰੀ ਪਨੀਰੀ ਵਾਲਾ ਖੇਤ ਤਿਆਰ ਕਰਨ ਲੱਗਿਆ, ਆਪਣੀ ਬੀਜਣੀ ਇੱਥੇ, ਇਕੱਠੀ ਬੀਜਣੀ ਅਸੀਂ ਇੱਥੇ ਪਨੀਰੀ ਵਾਸਤੇ। ਇਹਨੇ ਵਾਹ ਦੋ ਤਿੰਨ ਵਾਰ, ਮੇਰੇ ਤੇ ਤਾਂ ਵਾਹ ਵੀ ਨਹੀਂ ਹੋਇਆ। ਮੈਂ ਇਹਨੂੰ ਕਹੀ ਕਿ ਮੇਰਾ ਵਾਹਿਆ, ਕਹਿੰਦਾ ਇੱਥੇ ਹੀ ਬੀਜ ਦੇਣੀ। ਕਿਉਂ ਬਾਈ? Thank thank you ਬਾਈ।
ਉਹ ਕੋਈ ਚੱਕਰ।
ਨਾਲੇ ਪਿੰਡ ਦੇ ਨੇੜੇ ਵਧੀਆ, ਕਹਿੰਦਾ ਆਂਦੇ ਜਾਂਦੇ ਦੇਖ ਹੋ ਜਾਂਦੀ ਹੈ ਪਨੀਰੀ। ਹੈਂ, ਸਹੀ ਗੱਲ।
ਹਾਂ, ਨਿਗਾਹ ਵੱਜੀ ਜਾਂਦੀ ਆ।
ਬਾਕੀ ਬੀਜ ਬੀਜ ਦਾ ਹੀ ਹੈ ਬਾਈ, ਬੀਜ ਨਹੀਂ ਅਸੀਂ ਦੱਸਣਾ ਹੈਗਾ, ਸਪੈਸ਼ਲ ਬੀਜ ਹੈ। ਤੇ ਲੋਕ ਇਉਂ ਕਰਨ ਲੈਂਦੇ ਆ ਵੀ ਹਾਂ। ਹੁਣ ਕਈ ਬੰਦੇ ਨਾ ਇਸੇ ਛੇ ਸੌ ਪੰਜ ਪਏ ਹੋਏ, ਕਿਹੜਾ ਬੀਜ ਲਾਈਏ ਕਿਹੜਾ, ਮੈਨੂੰ ਇੰਨੇ ਫੋਨ ਆ ਲਏ ਵੀ ਯਾਰ ਕਿਹੜਾ ਬੀਜ ਲਾਈਏ, ਕਿਹੜਾ ਲਾਉਣਾ ਐਤਕੀ।
ਬੀਜਾਂ ਨੇ। ਹੂੰ ਹੂੰ
ਕਿਉਂ ਆਪਣਾ ਏਰੀਆ ਸਾਰਾ ਹਾਈਬ੍ਰਿਡ ਲਾਉਂਦਾ ਤਕਰੀਬਨ ਜ਼ਿਆਦਾ ਹੈ ਕਿ ਨਹੀਂ?
ਹੂੰ ਹੂੰ
ਹੁਣ ਪਿਛਲੀ ਵਾਰ ਤੰਗ ਹੋਣ ਕਰਕੇ ਐਤਕੀ ਸਾਰੇ ਹਟ ਰਹੇ ਆ। ਹੁਣ ਆਪਾਂ ਵੱਢਦੇ ਰਹਿੰਦੇ ਆ ਤਾਂ ਅਗਲਾ ਪੁੱਛ ਲੈਂਦਾ ਵੀ ਕਿਹੜਾ ਵਧੀਆ ਰਹਿੰਦਾ ਯਾਰ ਵਢਾਈ ਨੂੰ ਔਰ ਊਂ ਕਿਹੜਾ ਠੀਕ ਹੈ। ਤੇ ਬਾਕੀ ਦੇਖਦੇ ਆ ਬਾਈ, ਬਾਕੀ ਛੱਬੀ ਜ਼ਿਆਦਾ ਲੱਗਣੀ ਆ। ਅਗੇਤਾ ਵੀ ਸਾਡੇ ਜਿਵੇਂ ਨੀਵੇਂ ਖੇਤ ਆ, ਤੁਸੀਂ ਦੇਖਿਆ ਹੀ ਆ, ਪਾਣੀ ਪੂਣੀ ਵਾਲੇ ਸਾਨੂੰ ਥੋੜ੍ਹਾ ਵੱਧ ਟਾਈਮ ਵਾਲਾ ਲਾਉਣਾ ਪੈਣਾ, ਉਹ ਲਾਉਣੇ ਆ।
ਵੱਧ ਦਿਨਾਂ ਵਾਲੀ ਚਾਹੀਦੀ ਆ।
ਜਗਦੀਪ ਦੇ ਵੀ ਉੱਥੇ ਚੋਈ 'ਚ ਉਹੀ ਲੱਗਣੇ ਆ ਅਤੇ ਇਹਨੇ ਵੀ ਉੱਥੇ ਉਹੀ ਲਾਉਣੇ ਆ ਅਤੇ ਮੈਂ ਵੀ ਇੱਧਰ। ਇਸ ਕਰਕੇ ਅਸੀਂ ਪਹਿਲਾਂ ਅਗੇਤੀ ਬੀਜਣੇ, ਬਾਕੀ ਛੱਬੀ ਛੁੱਬੀ ਜਾਂ ਕੋਈ ਹੋਰ ਬਾਅਦ 'ਚ ਵੀ ਜਿਹੜੇ ਆਏ ਕੋਈ ਦੇਖ ਕੇ ਉਹ ਲਾਉਂਗੇ। ਬਾਕੀ ਤੁਸੀਂ ਵੀ ਦੱਸ ਦਿਓ ਕਿਹੜਾ ਬੀਜ ਵਧੀਆ। ਬਾਕੀ ਹੈ ਤਾਂ ਪੂਸਾ ਦੀ ਵੀ ਹੈ ਦੀ ਸਲਾਹ, ਪਰ ਪੂਸਾ ਸਾਡੇ ਬਾਈ ਪੱਕਣ 'ਤੇ ਨਹੀਂ ਆਉਂਦੀ। ਜੇ ਮਾੜੀ ਮੋਟੀ ਵੀ ਠੰਡ ਠੁੰਡ ਦਾ ਮੌਸਮ ਫਰਕ ਪੈ ਗਿਆ ਨਾ, ਬਸ ਫਿਰ ਸੁੱਕ, ਮਤਲਬ ਜੇ ਪੱਕਣ ਲੱਗਦਾ ਫਿਰ ਹਰੀ ਹੋਣ ਲੱਗ ਜਾਂਦੇ, ਉਹ ਕੰਮ ਹੋ ਜਾਂਦਾ ਉਰੇ ਉਸ ਵੱਧ ਪੈਣ ਕਰਕੇ।
ਹੂੰ ਹੂੰ ਸੈੱਲ ਜ਼ਿਆਦਾ, ਸੈੱਲ ਬਹੁਤ ਆ।
ਹੈਂ, ਸਿੱਲ ਜ਼ਿਆਦਾ। ਹੁਣ ਅਸੀਂ ਕਰਮਾਂ ਕੁਰਮਾਂ ਦੀਆਂ ਮਾਰੀਆਂ, ਇਹ ਸਾਡਾ ਬੀਜ ਹੈਗਾ ਸੱਤਰ ਪਝੱਤਰ ਕਿੱਲੋ, ਠੀਕ ਆ, ਇੰਨਾ ਕੁ ਹੋਣਾ ਦਸ ਗਿਆਰਾਂ ਕਿੱਲਿਆਂ ਦਾ ਮੈਂ ਬੀਜਣ। ਜੇ ਵੈਸੇ ਦੇਖਿਆ ਜਾਵੇ ਨਾ ਤਿੰਨ ਕੁ ਕਿੱਲੋ ਬੀਜ ਮਸੋਂ ਲਾਉਂਦੇ ਬਈਏ।
ਅੱਸੀ ਅੱਸੀ ਬਿਆਸੀ ਕਿੱਲੋ ਵੀ। ਹਾਂ, ਵੀ ਜੰਮਣ ਪਰ।
ਹੈਂ, ਜੇ ਊਂ ਜੇ ਵਧੀਆ ਜੰਮ ਜਾਵੇ ਤਾਂ ਤਿੰਨ ਕਿੱਲੋ ਮਸੋਂ ਲਾਉਂਦੇ, ਤਿੰਨ ਸਾਢੇ ਤਿੰਨ ਲਾ ਲੈ ਤਾਂ ਦਸ ਕਿੱਲਿਆਂ ਦਾ ਪੈਂਤੀ ਕਿੱਲੋ ਮੇਰਾ ਹੋ ਗਿਆ।
ਹੂੰ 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 ਹੂੰ
ਹੈਂ,
ਹੂੰ ਸੱਤ ਕਿੱਲਿਆਂ ਦਾ ਮੇਰਾ।
ਹਾਂ,
ਦਸ ਤੀਆ ਤੀਹ ਸਮਝ ਤੇਰਾ,
ਜੇ ਤੀਹ ਲਾਉਂਦਾ ਚੱਲ ਤੂੰ ਪੂਰੇ ਹੀ ਲਾ ਲੈ ਯਾਰ, ਤੂੰ ਤੂੰ ਵੀ ਦਸ ਜਿਹਾ ਕਰ ਲੈ ਪੂਰੇ, ਕਿਤੇ ਨੇ ਬਾਅਦ ਘਾਟ ਨੂੰ ਵੀਹ ਕਿੱਲਿਆਂ ਦਾ ਲਾ ਲੈ, ਤਿੰਨ ਦੇ ਸੱਠ ਕਿੱਲੋ ਚਾਹੀਦਾ।
ਤਿੰਨ ਕਿੱਲੋ ਦੇ ਹਿਸਾਬ ਨਾਲ ਚਾਰ ਕਿੱਲੋ। ਹਾਂ ਵੀਹ, ਹਾਂ ਹੂੰ ਹੂੰ ਬਿਆਸੀ ਕਿੱਲੋ ਹੈਗਾ ਵਾ, ਅੱਸੀ ਬਿਆਸੀ।
ਹਾਂ ਸੱਠ ਪੈਂਹਠ ਕਿੱਲੋ ਬੀਜ ਦੇਣਾ ਆਪਾਂ, ਥੋੜਾ ਬਹੁਤਾ ਦੇਖ ਵੀ ਲੈਂਗੇ ਕਿਤੇ ਬਾਅਦ ਘਾਟ ਫਿਰ।
ਹੂੰ ਨਹੀਂ ਬੀਜ ਤਾਂ ਸਾਰਾ ਹੀ ਦੇਣਾ ਹੁਣ, ਜਾਂ ਕਿਆਰਾ ਤਿਆਰ ਕਰਨਾ ਸਾਰਾ ਕੁਝ ਬੀਜ ਦੇਣਾ, ਕਿਸੇ ਹੋਰ ਦੇ ਕੰਮ ਆਜੂ ਪਨੀਰੀ।
ਹਾਂ ਤੂੰ ਮੇਰੀ ਗੱਲ ਤਾਂ ਸੁਣ ਲੈ, ਉਹ ਕੰਮ ਦੀ ਗੱਲ ਮੈਂ ਕਹਿੰਦਾ ਥੋੜੇ ਦਿਨ ਅੱਠ ਦਸ ਦਿਨ ਲੇਟ ਬੀਜ ਦੇਣਗੇ, ਫਰਕ ਪੈ ਜਾਂਦਾ।
ਨਹੀਂ ਨਹੀਂ ਇਹ ਨਹੀਂ ਲੇਟ ਬੀਜਣਾ, ਨਾ ਨਾ ਲੇਟ ਵਾਲੇ ਬਥੇਰੇ ਆ, ਲੇਟ ਵਾਲੇ ਜਿਹੜਾ ਮਰਜ਼ੀ ਬੀਜੀ ਜਾਈਂ, ਬਾਅਦ ਚ ਛੱਬੀ ਬੀਜ ਲਈ, ਜਿਹੜਾ ਮਰਜ਼ੀ ਬੀਜ।
ਹਾਂ ਉਹ ਇਹ ਵੀ ਹੋ ਜਾਂਦਾ ਪਨੀਰੀ ਲੇਟ।
ਨਹੀਂ ਹੋ ਤਾਂ ਜਾਣੀ, ਲੋੜ ਹੀ ਨਹੀਂ ਹੈਗੀ ਆਪਾਂ ਨੇ ਯਾਰ, ਇਹ ਤਾਂ ਇਕੱਠੇ ਹੀ ਬੀਜ ਦੇਣਾ।
ਚੱਲ ਠੀਕ ਹੈ ਮਰਜੀ ਬਾਈ।
ਹਾਂ
ਆਹ ਪਨੀਰੀ ਵਾਲਾ ਤਿਆਰ ਕਰਿਆ ਇਹਨੇ, ਬਰਸੀਨ ਵਾਲਾ ਖੇਤ ਵਾਹ ਕੇ। ਬਰਸੀਨ ਵਾਲੇ ਚ ਵੈਸੇ ਵਧੀਆ ਰਹਿੰਦੇ ਆਲੇ ਦੁਆਲੇ ਮੱਕੀ। ਜਗਦੀਪ ਦੇ ਮਾਂ ਵੀ ਘੈਂਟ ਹੈ।
ਨਾ
ਤੇ ਇਧਰ ਗੰਨਾ ਬਾਈ ਇੱਕ ਨੰਬਰ ਹੋ ਗਿਆ। ਜਗਦੀਪ ਪਿਆਜ਼ ਪਿੱਟ ਕੇ ਪੱਟ ਕੇ ਦਿਖਾ ਰਿਹਾ ਤੂੰ ਸਵੇਰੇ। ਅੱਜ ਬਾਈ ਦਸਵੀਂ ਦੀ ਮੱਥਾ ਟੇਕ ਕੇ ਗਏ ਆ, ਥੋੜਾ ਥੋੜਾ ਲੱਤ ਵਾ ਵਜਨ ਦਾ ਦੇਣ ਲੱਗ ਗਿਆ। ਹਲੇ ਟਾਂਕੇ ਨਹੀਂ ਕੱਟੇ ਹੈਗੇ, ਟਾਂਕੇ ਥੋੜੇ ਦੂਰ ਲਾਤੇ।
ਕਦ ਕਿਹਾ ਉਹਨੇ ਤਾਂ?
ਉਹ ਕਹਿੰਦਾ ਹੋਰ ਕੱਢਦਾ ਦੋ ਚਾਰ ਦਿਨ, ਮੈਂ ਕਿਹਾ ਚੱਲ ਠੀਕ ਆ।
ਅੱਛਾ
ਤੇ ਹੁਣ ਮਾੜਾ ਮਾੜਾ ਬਾਈ ਤੁਰਨ ਜੇ ਲੱਗੇ ਆ ਹਲੇ। ਤੇ ਠੀਕ ਹੈ, ਵੈਸੇ ਤਾਂ ਪੱਟੀ ਘੁੱਟ ਕੇ ਬੰਨੀ ਹੋਈ ਆ, ਉਸ ਕਰਕੇ ਹੀ ਉਹ ਕਹਿੰਦਾ ਜੇ ਪੱਟੀ ਖੋਲ ਕੇ ਫਿਰ ਤੁਰਨਾ ਘੱਟ ਪੈਣਾ।
ਹੂੰ ਉਹ ਬਣਿਆ ਵਾ।
ਪੱਟੀ ਨੂੰ ਕਸੋ ਜਿਹਾ ਰੱਖਿਆ ਹੋਇਆ ਪਿੰਨੀ ਨੂੰ, ਹੈਂ ਪਿੰਨੀ ਨੂੰ ਥੋੜਾ ਕਸੋ ਜਿਹਾ ਪਾਇਆ ਹੋਇਆ, ਪਰ ਉਹ ਫਿਰ ਊਂ ਵੀ ਉਹ ਲੱਗਦਾ ਜਗਦੀਪ।
ਹਾਂ ਹਾਂ ਆਪਣੇ ਆਪ ਨੂੰ ਵੀ ਔਖਾ ਜੀ ਹੂੰ
ਹਾਂ ਪਿੰਨੀ ਨੂੰ ਵੀ ਜਿਵੇਂ ਕਿਤੇ ਖਿਸਕ ਨਾ ਜਾਵੇ ਇਹ ਪੱਟੀ।
ਸਪੋਰਟ ਜੀ ਇੱਕ ਤਰ੍ਹਾਂ ਦੀ।
ਹਾਂ ਫਰਕ ਹੈ ਇਹਦਾ।
ਹੂੰ
ਤੇ ਗੰਨਾ ਇੱਕ ਨੰਬਰ ਹੋਇਆ ਜਗਦੀਪ ਭਾਈ, ਗੰਨੇ ਨੇ ਤਾਂ ਸ਼ੋਰਾ ਕਰ ਲਿਆ ਸਾਰਾ ਵਿੱਚ ਪਿਆਜ਼ਾਂ ਦੇ।
ਗੰਨੇ 'ਚ ਲੱਗਦਾ ਵੀ ਬੈੱਡ ਹੋਣਗੇ ਸਾਲੇ ਵਿੱਚ।
ਬੈੱਡ ਵੀ ਨਹੀਂ, ਪਿਆਜ਼ ਵੀ ਨਹੀਂ ਲੱਗਦਾ ਵੀ ਹੋਣਗੇ, ਹੈ ਲੁਕੋ ਲਿਆ ਸਾਰਾ ਹੀ।
ਹੋਰ ਕਿਆ। ਹੂੰ
ਗੰਨਾ ਇੱਕ ਨੰਬਰ ਹੋ ਗਿਆ। ਹਾਂ ਲੈ ਬਾਈ ਦੀਪ ਮਿਲ ਗਿਆ ਐਨ, ਕਿਹੜਾ ਕੱਢ ਦੂਗਾ ਇੰਨੀ ਦੂਰ ਸਿਆੜ ਆਏ, ਘੱਟੋ ਘੱਟ ਦੋ ਢਾਈ ਫੁੱਟ ਦਾ ਵਿੱਚ ਉਹ ਆ ਗੈਪ
ਹਾਂ ਦਾ ਚਾਲੀ ਬਿਆਲੀ ਇੰਚ ਦਾ ਫਰਕ, ਪੈਂਤੀ ਨਾ ਪੈਂਤੀ ਛੱਤੀ ਇੰਚ ਦਾ ਫਰਕ ਹੈ।
ਹੈ। ਸਹੀ ਗੱਲ ਹੈ,
ਬਾਰਾਂ ਤੀਹ ਛੱਤੀ, ਤਿੰਨ ਫੁੱਟ ਆ ਵਿਚਾਲੇ।
ਤਿੰਨ ਫੁੱਟ ਢਾਈ ਪੌਣੇ ਤਿੰਨ ਲਾ ਲਾ ਚੱਲ ਜੇ ਹੁਣ ਉਹ ਕਰਕੇ ਫਿਰ ਵੀ ਲੁਕੋ ਗਿਆ ਗੰਨਾ ਸਾਰੇ ਹੀ, ਪ੍ਰਦਰਸ਼ਨੀ ਹੋਇਆ ਵਾ ਨਾ ਬਾਈ, ਦਿਖਾਉਣਾ ਨਹੀਂ ਅਸੀਂ ਨਾ ਨਾ ਦੇਖਦੇ ਆ ਵੀ ਗੰਨਾ ਠੀਕ ਹੈ।
ਹਾਂ ਤਿੰਨ ਵੱਧੇ ਆ ਯਾਰ, ਤਿੰਨ ਤਾਂ ਹੀ ਵੱਧ ਹੋਊਗਾ। ਹੂੰ
ਔਰ ਕੱਲਾ ਡਾਇਆ ਪਾਇਆ ਹੋਇਆ ਕਹਿੰਦਾ ਹੈ ਯੂਰੀਆ ਥੋੜਾ ਬਹੁਤਾ ਵੀ ਨਹੀਂ।
ਹੂੰ ਠੀਕ ਕਿਲੋ ਵੀ
ਵਧੀਆ ਯਾਰ ਡਾਏਗਾ ਠੀਕ ਹੈ ਕੰਮ। ਤੇ ਯੂਰੀਆ ਆ ਪਾਇਆ ਨਹੀਂ ਹੈਗਾ। ਇੱਧਰ ਮਾਂ ਹੈ, ਮਾਂ ਵੀ ਵਧੀਆ ਹੋ ਗਈ। ਆਹ ਜਗ੍ਹਾ ਬਾਈ ਸਾਡੀ, ਇਹ ਸਾਡੀ ਉਹ ਉੱਥੇ ਤੱਕ ਬਾਈ ਹੋਏ ਤੱਕ ਇਹ ਵੀਹ, ਵੈਸੇ ਤੇਰੀ ਡਿੰਗਾ ਵੀ ਬੜੀਆਂ, ਚੱਲ ਵੀਹ ਲਾ ਲੈ ਹੈਂ, ਹੈਗੇ ਆ ਯਾਰ।
ਇਹ ਵਿੱਘਾ ਜਗ੍ਹਾ ਹੋ ਜਾਣੀ ਯਾਰ ਆਰਾਮ ਨਾਲ ਮੇਰੇ ਹਿਸਾਬ ਨਾਲ ਹੋ ਜਾਣਾ। ਉਹ ਜਿਹੜਾ ਵੱਢਿਆ ਵਾ ਅੱਜ ਉਹਦੇ ਬਰਾਬਰ ਨੂੰ ਕਰਕੇ ਸਮਝ ਤੂੰ,
ਹਾਂ ਬਥੇਰੀ ਆ ਯਾਰ, ਤੂੰ ਬੀਜ ਦੇ ਕਿਤੇ ਨਹੀਂ।
ਮੈਂ ਵੀਹ ਦਿਨ ਆਪਾਂ ਨੇ
ਕੱਲ ਇੱਕ ਦੋ ਦਿਨ ਚ ਬਾਈ ਪਨੀਰੀ ਬੀਜੀ ਇਹ ਪਨੀਰੀ।
ਅੱਜ ਭਿਉਂ ਦੇਣਾ।
ਚੱਲ ਆਪਾਂ ਦਵਾਈ ਦਵਾਈ ਵੀ ਫੜ ਲਏ ਉਹਦੇ ਨਾਲੇ, ਉਧਰ ਗੰਨੇ ਗੰਨੇ ਤਾਂ ਗੇੜਾ ਮਰਾ ਲਿਆ ਮੇਰਾ ਯਾਰ, ਚੱਲ ਜਾ ਵੀ ਨਹੀਂ ਹੋਇਆ।
ਚੱਲ
ਆਹ ਲੱਗੀ ਦੀ ਬਾਈ ਸੱਠ, ਦਵਾਈ ਦੇ ਐਂਬੂਲੈਂਸ।
ਇਹਨੂੰ ਪਿੱਛੇ ਇੱਕ ਸੌ ਅੱਠ ਲਗਾ ਲਾਣਾ ਆਪਾਂ ਐਂਬੂਲੈਂਸ।
ਹਾਂ, ਆਹੀ ਸਹੀ ਗੱਲ ਆ। ਹੁਣ ਮੈਨੂੰ ਥੋੜਾ ਕਿੱਕ ਮਾਰਨ ਤੇ ਉਹ ਹੁੰਦੀ ਆ ਯਾਰ ਮੋਟਰਸਾਈਕਲ ਪਰ।
ਆਹ ਰੱਖ ਲੈ,
ਉਹ ਦੂਈ ਦਾ ਟਾਇਰ ਪਾਵਾਂ ਨਵਕਰਨ ਵਾਲੀ ਖੜੀ ਆ ਲੋਕਲ ਨੂੰ ਤਾਂ।
ਉਹ ਇਹਨੂੰ ਠੀਕ ਆ, ਲੱਖ ਲਾ ਤਾਂ ਕਿਆ ਹੋਰ ਕਿਆ।
ਨਹੀਂ ਨਹੀਂ, ਇੰਨਾ ਤਾਂ ਫਿਰ ਤੈਂ ਨਹੀਂ ਨਾ ਤੁਰਨਾ ਨਾਲ ਹੋ।
ਮੈਂ ਵੀ ਤਾਂ ਤਾਂ ਹੀ ਕਹਿੰਦਾ ਵੀ ਆਹ ਰੱਖ ਲੈ।
ਹਾਂ, ਮੈਂ ਤੁਸੀਂ ਨਹੀਂ ਤੁਰਨਾ ਹੁਣ। ਐ ਤਾਂ ਇਹ ਵੀ ਚੱਲ ਬਾਈ ਉੱਥੇ ਜਾ ਕੇ ਹੁਣ ਤੁਰ ਤਾਂ ਪੈਂਦੇ ਆ।
ਹੂੰ।
ਤੂੜੀਆਂ ਦਾ ਕੰਮ ਬਾਈ, ਮੀਂਹ ਪਿਆ ਵਾ, ਚਾਰ ਦਿਨ ਹੋ ਗਏ ਕੰਮ ਰੁਕਿਆ ਹੋਇਆ, ਤੂੜੀ ਨਹੀਂ ਬਣ ਰਹੀ। ਅੱਜ ਫੇਰ ਦੁਪਹਿਰੇ ਛਿੱਟਾ ਪੈ ਲਿਆ ਹੈ ਕਿ ਨਹੀਂ?
ਅੱਜ ਤਾਂ ਕੋਈ ਮੌਸਮ ਹੈ ਨਹੀਂ ਲੱਭੀ ਦਾ, ਫਿਰ ਵੀ ਆ ਫਿਰ ਵੀ ਆ ਗਿਆ।
ਜਮਾ ਨਹੀਂ, ਇੱਕ ਲੱਗਦੀ ਆਇਆ ਹੈ। ਦੇਖ ਲੈ, ਹਲੇ ਅੱਜ ਫੇਰ ਦੱਸਿਆ ਵਾ ਸ਼ਾਮ ਸ਼ੂਮ ਨੂੰ ਮੌਸਮ ਖਰਾਬ ਹੈ। ਅੱਜ ਊਂ ਵੀ ਅੱਜ ਸੱਤ ਵਜੇ ਬਾਈ ਲਾਈਟਾਂ ਲੂਟਾਂ ਬੰਦ ਕਰਨੇ। ਜਗਦੀਪ ਇਹ ਤਾਂ ਕਹਿੰਦਾ ਪਹਿਲੇ ਹੀ ਹੋ ਲਵੇ ਹੈ।
ਤੁਸੀਂ ਕਰਦੇ ਹੋ ਬਾਈ, ਤੁਸੀਂ ਕਰਦੇ ਹੋ।
ਅਸੀਂ ਤਾਂ ਕਾਹਨੂੰ ਕਰਨੀ ਆ ਨਾ। ਸੱਚੀਓ ਹਮਲਾ ਹੋ ਲਿਆ ਰਾਤ ਬਾਈ? ਦੱਸਿਓ ਇੱਧਰ ਕਿਧਰੇ ਬਾਰਡਰ ਦੇ ਏਰੀਏ ਗਿਰਿਆ ਹੋਇਆ ਕੁਛ ਬੰਬ ਸ਼ੰਬ ਜਿਹਾ ਹੈ ਯਾਰ। ਆ ਕਦੇ ਸੁੱਕੀਆਂ ਛਟੀਆਂ
ਛਟੀਆਂ ਪੰਮੇ ਦੀਆਂ ਪਤਾ ਨਹੀਂ ਕਾਹਤੇ ਯਾਰ।
ਹੈ, ਬਹੁਤ ਛਟੀਆਂ ਸੁੱਕੀਆਂ ਯਾਰ। ਬੂਟੇ ਬਹੁਤ ਤੋੜਤੇ ਕਹਿੰਦੇ ਯਾਰ ਜਗਦੀਪ ਆਪਣੇ ਇੱਧਰ ਹਵਾ ਹਨੇਰੀ ਨੇ।
ਕਿਹਨੇ?
ਉਹ ਵੀ ਦਿਖਾਉਣੇ ਪਰ ਮੈਂ ਛਟੀਆਂ ਦਾ ਅੱਧੋ ਅੱਧ ਸੁੱਕ ਸੁੱਕ ਗਿਆ ਯਾਰ।
ਸਾਰੀਆਂ ਸੁੱਕ ਗਈਆਂ, ਉਹਦੇ ਤਾਂ ਹੈ ਨਹੀਂ ਛਟੀ ਕੋਈ।
ਹਾਂ, ਇਹ ਤਾਂ ਪੱਟੇ ਦੇਣੀਆਂ ਚਾਹੀਦੀਆਂ ਇਹਨੂੰ।
ਉਧਰ ਨੂੰ ਚੱਲ।
ਛੱਕ ਕੱਢਣੀ ਹੈ। ਆ ਜਾ ਤੁਰਨੀ ਹੈ, ਜਾ ਤੁਰਦੀ ਹੈ, ਆ ਤੁਰਦੀ ਹੈ ਜਾ।
ਡਾਕਟਰ ਆਇਆ ਹੋਇਆ ਬਾਈ ਹੈ। ਠੀਕ ਹੈ, ਠੀਕ ਹੈ। ਲਓ ਬਾਈ, ਇੱਧਰ ਆਏ ਤੇ ਅੰਬ ਵਾਲੀ ਮੋਟਰ ਪਰ ਮਲਕੀਤ ਬਾਈ ਆਇਆ ਹੋਇਆ। ਇਹ ਮੈਂ ਪਾਣੀ ਪੂਣੀ ਲਾਤਾ ਤਾਂ ਕੁਛ ਡੂੰਘੇ ਹੋ ਵੱਜ ਗਏ ਤੇ ਇਹ ਲੋ।
ਥੋੜੇ ਜੰਮਦਾ ਬਹੁਤ ਹੈ, ਬਹੁਤ ਹੈ ਫਰਕ, ਅੱਧ ਅੱਧ ਦਾ ਫਰਕ, ਅੱਧ ਦਾ।
ਪਰਸੋਂ ਆ ਅੱਜ ਦਾ ਫਰਕ ਦੱਸ ਮੈਨੂੰ, ਪਰਸੋਂ ਆ ਅੱਜ ਦਾ ਫਰਕ ਦੱਸ। ਇਹਨੂੰ ਪੁੱਛ, ਇਹਨੂੰ ਪੁੱਛ,
ਪਰਸੋਂ ਵੀ ਮੈਨੂੰ ਦਿਖਾ ਕੇ ਲੈ ਗਿਆ ਇਹ।
ਫੇਰ
ਪਰਸੋਂ ਆ ਅੱਜ ਦਾ ਫਰਕ ਦੱਸ ਤੂੰ।
ਅੱਜ ਤਾਂ ਕਈ ਡਾਕਟਰ ਹੋ ਗਏ।
ਮੈਂ ਗੱਗਾ ਵੀ ਦੇਖ ਕੇ ਗਿਆ ਸੀ।
ਜ਼ਮੀਨ ਅਸਮਾਨ ਦਾ ਫਰਕ ਆ।
ਆ ਦੇਖ, ਉਹ ਦੇਖ, ਆ ਦੇ ਦੀਦੀ ਨਿਕਲਦਾ।
ਪਰਸੋਂ ਜਗਦੀਪ ਇੱਧਰ ਲਾਗ ਪਰ ਦਿਖ ਨਹੀਂ ਰਿਹਾ ਤਾ।
ਚੱਕ ਲੈਣਾ ਇਹਨੇ।
ਬਹੁਤ ਗੰਨਾ, ਬਹੁਤ ਗੰਨਾ।
ਲੈ ਆਹ ਹੁਣ ਕੱਲ ਕੋਲ ਤਾਂ ਨਿਕਲਿਆ ਸਾਰੀ ਗੱਲ ਆ ਦੇ
ਹੂੰ
ਹਾਂ, ਨਹੀਂ ਫਰਕ ਹੈਗਾ।
ਫੇਰ
ਇੱਧਰ ਨੂੰ ਤਾਂ ਦੇਖੇ ਤਾਂ ਪੂਰਾ ਲੱਗਦਾ
ਹਾਂ ਹਾਂ, ਪਰਸੋਂ ਦਾ ਅੱਜ ਦਾ ਫਰਕ ਹੀ ਬਹੁਤ ਆ ਯਾਰ।
ਨਹੀਂ। ਸੋਕੇ ਯਾਰ ਗਿੱਲੇ ਦਾ ਊਂ ਵੀ ਫਰਕ, ਉਹ ਸੋਕੇ ਜਿਹਾ ਖੱਤੀ ਉਹਦਾ ਫਰਕ ਲੈਦਾ ਹੀ ਆ। ਪੱਟੀ ਬਾਈ, ਇਹ ਹੈ ਕੁਛ ਇਹਨੂੰ
ਭੈਣ ਚੋ ਗਲ ਜਾਂਦਾ ਐ।
ਆਹ ਪੱਛੀ ਉਤਰੀ ਗਲੀ ਵੀ ਹੈ, ਪੱਛੀ ਉਹ
ਕੁਛ ਗਲਿਆ ਹੋਇਆ ਗਲ ਹੈ। ਇਹ
ਉਹ ਪੱਛੀ ਦੀ
ਖਰਾਬ ਹੈ, ਇਹ
ਪੱਛੀ ਪਹਿਲੇ ਹੀ ਗਲ ਹੈ,
ਇਸ ਵਾਲਾ ਵਿੱਚ
ਪੱਛੀ ਖਰਾਬ ਹੈ,
ਪੱਛੀ ਕੋਈ ਪਹਿਲੇ ਵੀ ਖਰਾਬ ਹੁੰਦੀ। ਵੈਸੇ ਤਾਂ ਬਹੁਤ ਨਿਕਲ ਰਿਹਾ ਏ
ਆ ਵੀ ਗੰਨਾ ਬਹੁਤ ਨਿਕਲਣਾ।
ਉਹ ਨਿਕਲਦਾ ਯਾਰ।
ਆਹ ਠੀਕ ਆ ਹੁਣ।
ਹੈ।
ਨਾ ਇੰਨਾ ਵੀ ਗੰਨਾ ਰਹਿ ਗਿਆ, ਤੂੰ ਦੇਖੀ ਨਾ ਨੇਰੀਆਂ ਲਿਆਉਣੀ ਐ।
ਬਹੁਤ ਬਹੁਤ।
ਹਾਂ
ਹਾਂ, ਇੰਨਾ ਵੀ ਥੋੜਾ ਜਾਮਾ ਸਾਲਾ ਹੁਣ ਫਿਰ ਲੱਗ ਚਾਹੀਦਾ।
ਬਾਈ ਕਹਿੰਦਾ ਜਗਦੀਪ ਹਲੇ ਦਸ ਦਿਨਾਂ ਤੱਕ, ਜੇ ਹੁਣ ਤੇ ਵੀ ਮੌਸਮ ਸਾਫ਼ ਰਹੇ, ਦਸ ਬਾਰਾਂ ਦਿਨਾਂ ਤੇ ਪਾਣੀ ਲਾਈ ਜਾਂਦਾ।
ਪਾਣੀ ਲਾ ਦੀ ਜੇ ਮੀਂਹ ਨਾ ਪਿਆ
ਮੈਂ ਤਾਂ ਕਿਹਾ ਇਹਨੂੰ, ਹਾਂ ਮੈਂ ਤਾਂ ਇਹਨੂੰ ਆਪ ਕਿਹਾ।
ਇੱਕ ਨਾ ਇਹਨੇ ਸੁਹਾਗਾ ਕਹਿਰਾ ਮਾਰ ਦਿਆ ਹੈ, ਸੁਹਾਗਾ ਕਹਿਰਾ ਮਾਰ ਦਿਆ ਬਾਈ ਥੋੜਾ ਜਿਹਾ ਇਹਨੇ।
ਨਾ ਫਸਲ ਤਾਂ ਨਿਕਲਿਆ ਵਾ। ਮੈਂ ਕਹਿੰਦਾ ਦੂਰਾ ਮਾਰਿਆ ਨਹੀਂ
ਨਹੀਂ,
ਨਹੀਂ, ਤਵੀਆਂ ਦੂਰੀਆਂ ਮਾਰਦੀਆਂ, ਸੁਹਾਗਾ ਕਹਿਰਾ ਮਾਰ ਦਿਆ।
ਕਹਿ
ਮੈਂ ਇਹਨੂੰ ਕਿਹਾ ਤਾਂ ਮੈਂ ਦੂਰੋਂ ਹੀ ਮਾਰਦੀ।
ਪਰ ਇੱਕ ਗੱਲ, ਜਦ ਅਸੀਂ ਪਰਸੋਂ ਆਏ ਨਾ, ਆਹ ਸਾਈਡ ਕੋਈ ਨਹੀਂ ਦਿਖ ਰਿਹਾ ਤਾ ਬਾਈ, ਇਹ ਇੱਧਰ ਵਾਲੇ ਆਹ ਲਾਗ ਲਾਗ ਵਾਲੇ।
ਆ ਦੇ ਆ ਸਭ ਨਿਕਲਿਆ ਹੋਇਆ ਹੈ, ਕਦੇ ਦਿਨ ਦਾ ਨਿਕਲਿਆ ਹੋਇਆ ਸਾਰੇ ਹੀ।
ਹਾਂ,
ਆ ਦੇਖੋ ਨਾ, ਨਿਕਲਦਾ ਹੀ ਆ, ਆ ਵੀ ਨਿਕਲਦਾ, ਆ
ਸਹੀ ਗੱਲ ਹੈ।
ਉਹ ਬਹੁਤ ਗੰਨਾ ਬਹੁਤ।
ਨਿਕਲਦਾ।
ਠੀਕ ਹੈ, ਗੰਨਾ ਦਿਖਣ ਲੱਗ ਗਿਆ, ਉਹ ਸਾਈਡ ਸਾਰੇ ਦਿਖਣ ਲੱਗ ਗਏ।
ਠੀਕ ਹੈ ਨਾ?
ਕੁਛ ਤਾਂ ਪਾਣੀ ਪੂਣੀ ਨੇ ਵੀ ਦੱਬ ਲਿਆ ਇਹ ਪਹਿਲਾਂ ਪਾਣੀ, ਫੇਰ ਮੀਂਹ ਪੈ ਗਿਆ।
ਆ ਖੇਤ ਦਾ ਇਹਦਾ ਫਰਕ ਵੀ ਹੈਗਾ ਬਾਈ।
ਇਹਨੂੰ ਮੈਂ ਡੂੰਗਾ ਵੀ ਬਹੁਤ ਮਾਰਿਆ ਤਾ ਬਾਈ, ਇਹਨੂੰ ਡੂੰਗਾ ਪਲਾਉ ਵੀ ਮਾਰਿਆ, ਇਹਨੂੰ ਬਹੁਤਾ ਡੂੰਗਾ ਨਹੀਂ ਮਾਰਿਆ, ਇਹਦਾ ਬਹੁਤ ਜੰਮਿਆ ਹੋਇਆ।
ਤੂੰ ਕਹਿੰਦਾ ਹੁਣ ਬਲਜੀਤ ਦਾ ਗੰਨਾ ਦੇਖਿਆ ਤਾਂ ਉੱਥੇ ਸੁੱਕਦੀ ਉਹਦੇ ਵੀ।
ਕਿੱਥੇ? ਹਾਂ। ਹਾਂ।
ਕਹਿੰਦਾ ਕਿਆ ਕਰਾਂ ਹੈਗੀ ਇਹ?
ਹਾਂ।
ਮੈਂ ਕਰਨਾ ਕਿ ਪੁੱਛੀ ਵੀ ਨਹੀਂ ਜੰਮਣੀ।
ਹਾਂ।
ਹੁਣ ਪਾਣੀ ਦਾ ਆਇਆ ਦੇਖ ਲੈ ਨਿਕਲਣ ਜੰਮਿਆ ਪਿਆ।
ਸਹੀ ਗੱਲ।
ਉਹਦਾ ਦਸ ਦਿਨ ਤੂੰ ਲੇਟ ਹੋ ਗਿਆ ਉਹਦੇ ਨਾਲੋਂ।
ਹਾਂ।
ਦਸ ਦਿਨ ਇਹਨੂੰ ਦੇਖੀ ਤੂੰ।
ਉਹਦਾ ਗੰਨਾ ਬਹੁਤ ਜੰਮਿਆ ਵਾ ਬਕਾਇਆਂ ਕੋਲ, ਬਹੁਤ ਜੰਮਿਆ ਵਾ।
ਹਾਂ ਫੇਰ
ਸਾਲਾ ਪਹਿਲਾਂ ਕੁਛ ਨਹੀਂ ਜੰਮਿਆ ਤਾਂ ਉਹ।
ਹਾਂ ਹਾਂ।
ਫੇਰ ਪਾਣੀ ਦੇ ਬਾਹਰ ਸਾਲਾ ਹੁਣ ਕੰਡ ਜੀ ਭੰਨੀ ਆ ਉਹਦੇ ਸਾਲਾ ਲੈਣਾ ਕੋਈ ਐ ਖੜਾ।
ਆ ਬਾਈ ਬਿਨਾ ਪਾਣੀ ਦੇ ਤਾਂ ਤਾਂ ਮੈਂ ਇਹ 'ਚ ਵੀ ਫੇਰਤੇ ਤੇ ਆ ਦੇਖੋ, ਆ ਵੀ ਵਧੀਆ ਹੋਇਆ ਵਾ ਇਹਦਾ ਗੰਨਾ ਪੂਰਾ ਐਨ ਵਧੀਆ ਹੋਇਆ ਵਾ ਦੇਖੋ।
ਨਹੀਂ ਨਹੀਂ ਕਿੱਲਾ ਹੈ। ਹਾਲ ਤਾਂ ਹੁਣ ਚੱਲੀ ਵੀ ਬੱਚੀ ਥੱਲੇ।
ਕਿਆ ਇਹਦਾ ਗਿੱਲਾ ਬਹੁਤ ਹੈ ਹੇਠਾਂ, ਇਹਦਾ ਨਹੀਂ ਕੰਡ ਤਾਂ ਨਹੀਂ ਹੁੰਦੀ ਹਲੇ ਇਹਨੂੰ ਬਾਈ।
ਬਹੁਤ ਗਿੱਲਾ ਹੈ। ਉਹ ਕੰਡ ਕਿੱਥੇ ਹੋਣੀ ਆ? ਤੇ ਹੁਣ ਆਹ ਡਲਾ ਚੱਕਿਆ ਹੋਇਆ ਦੇਖ ਲੈ।
ਹਾਂ, ਚੱਕੀ ਚੱਕੀ ਚੱਕੀ।
ਇਹ ਇਹ ਲੈ ਆ ਦੇ ਗੰਨਾ ਦੇ ਕਾਇ ਨਿਕਲਦੇ ਥੱਲੇ ਦੇ ਤਿੰਨ ਨਿਕਲਦੀਆਂ ਸਹੀਆਂ।
ਉਹ ਹਾਂ, ਕਿੰਨੀ ਪੱਛੀਆਂ ਹੈ, ਤਿੰਨ ਅੱਖਾਂ ਨਿਕਲਦੀਆਂ, ਗੱਲ ਪੱਕੀ ਹੈ।
ਫੇਰ ਆ ਨਿਕਲਦੀ ਆ ਦੇ ਹੁਣ ਤੈਨੂੰ ਆ ਆ ਨਹੀਂ ਦਿਖਦਾ ਹੈਗਾ,
ਵੈਸੇ ਤਾਂ ਨਿਕਲਦਾ ਇਹ ਆਪੇ ਆਉਂਦਾ ਕੈੜੇ 'ਚ ਵੀ ਇਹਨੂੰ ਕੋਈ
ਨਹੀਂ ਫਰਕ ਤਾਂ ਪੈਂਦਾ, ਕੈੜੇ ਚਾ ਮੁੜਦਾ ਨਹੀਂ ਹੈ।
ਆ ਨਹੀਂ ਦਿਖਦਾ ਹਲੇ।
ਹੈ
ਆਹ ਦੇ ਆਹ ਦੇ ਹੁਣ ਤੂੰ ਹੁਣ ਤੂੰ ਅੱਜ ਵੇਖ ਦੇਖ ਹੋ ਗਈ ਸੱਤ ਤਰੀਕ, ਹੁਣ ਤੂੰ ਬਾਰਾਂ ਤਰੀਕ ਨੂੰ
ਮੁੜਦਾ ਇਹ ਕੈੜੇ ਕੈੜੇ ਕਰਕੇ ਮੁ- ਹਾਂ
ਜੇ ਇਹ ਉਰੇ
ਆਈ।
ਠੀਕ।
ਕੈੜਾ ਨਾ ਹੁੰਦਾ ਹੈ ਜਗਦੀਪ, ਤਾਂ ਇਹ ਕੱਲ ਹੀ ਨਿਕਲੇ ਹੁੰਦਾ ਬਾਹਰ।
ਲੋੜ ਹੀ ਨਹੀਂ। ਹਾਂ ਹਾਂ। ਹੂੰ।
ਇਹ ਕਹਿੰਦਾ ਕੈੜੇ ਕਰਕੇ ਨਿਕਲਿਆ ਹੈ, ਐ ਤਾਂ ਡਲੇ ਹੇਠਾਂ ਵੀ ਰੁਕ ਗਿਆ ਹੋਣਾ।
ਉਹ ਗੰਨਾ ਨਹੀਂ ਖੜਦਾ ਹੈਗਾ, ਗੰਨਾ ਨਿਕਲਿਆ ਹੋਣਾ।
ਸਭ ਨਿਕਲ ਆਉਣਾ, ਇੱਕ ਦੋ ਦਿਨ ਅੱਗੇ ਪਿੱਛੇ।
ਚਲੋ ਕੋਈ ਗੱਲ ਨੀ।
ਅੱਗੇ ਪਿੱਛੇ ਨਿਕਲੂਗਾ ਨਿਕਲਦਾ।
ਚੱਲ ਕਿੰਨੇ ਦੀ।
ਆ ਸਾਡੇ ਮੋਟਰ ਤੇ ਹਰਾਈ ਨਹੀਂ ਪੈਂਦੀ, ਅੱਜ
ਹਾਂ
ਪਰਸੋਂ ਦਾ ਤੈਨੂੰ ਆਹ ਸਿਆੜ ਚ ਕੋਈ ਦਿਖਦਾ ਤਾਂ
ਦੇਖਿਆ ਮੈਂ ਹਰਾਈ ਪੈਂਦੀ ਪੂਰੀ।
ਹਾਂ, ਇਹ ਸਾਈਡ ਤੇ ਦਿਖ ਨਹੀਂ ਰਿਹਾ ਤਾਂ ਪਰਸੋਂ ਬਹੁਤ ਘੱਟ ਦਿਖਦੇ ਤੇ।
ਫੇਰ ਸਮਝ ਲੈ, ਜਿਹੜੇ ਲੰਬੇ ਆਗ ਦਿਖਦੇ ਆ ਉਹੀ ਗੰਨਾ ਤਾਂ, ਜਿਹੜੇ ਸਿੱਧੇ ਆਗ ਖੜੇ ਕੋਈ ਗੰਨਾ ਨਹੀਂ ਹੈਗਾ ਇਹ।
ਹਾਂ, ਉਹ ਨਹੀਂ ਦਾ, ਸਹੀ ਗੱਲ ਹੈ। ਇਹ ਇਹ ਨਵੇਂ ਦੋ ਦਿਨਾਂ 'ਚ ਬਹੁਤ ਫਰਕ ਪੈ ਗਿਆ।
ਦੋ ਤਿੰਨ ਦਿਨ ਚ ਕਿਆ ਫਰਕ ਪੈ ਗਿਆ।
ਨਹੀਂ ਨਹੀਂ, ਦਿਖਣ ਲੱਗ ਗਿਆ ਹੁਣ।
ਆ ਤੈਨੂੰ ਸਾਈਡਾਂ ਵਾਲੀ ਸਾਈਡ ਪਤਾ ਕਾਹਦੇ ਯਾਦ ਦਿਖਦੇ ਆ? ਇਹ ਵੀ ਤੈਨੂੰ ਮੈਂ ਦੱਸ ਦਿੰਦਾ।
ਹਾਂ, ਇਹ ਦੂਰਾ ਸੁਹਾਗਾ ਵੱਜਿਆ ਵਰ
ਇਹ ਦੂਜਾ ਸੁਹਾਗਾ ਜਦੋਂ ਮੈਂ ਡਲਾ ਨਹੀਂ ਦਿਖਦਾ, ਡਲਾ
ਡਲੇ ਨਹੀਂ ਹੈਗੇ, ਡਲੇ ਘੱਟ
ਡਲਾ ਨਹੀਂ ਹੈਗਾ,
ਨਹੀਂ ਹੈਗਾ, ਇਹ ਮੈਂ ਡਲਾ ਦਿਖਦਾ ਥੋੜਾ ਜਿਹਾ, ਉਹਦੇ ਵੀ
ਇਹ ਚ ਡਲਾ
ਇਹ ਡਲਾ ਦਿਖਦਾ।
ਫਰਕ ਹੈਗਾ, ਬਾ ਫਰਕ ਹੈ।
ਹਾਂ, ਨਹੀਂ ਬਹੁਤ ਨਿਕਲਿਆ ਵਾ ਬਾਈ, ਆ ਦੇਖ ਨਵਾਂ ਬਹੁਤ ਨਿਕਲਿਆ ਹੋਇਆ।
ਆਹ ਤੇ ਗੰਨਾ ਦੇ ਆਹ ਤੱਕੀ ਜਿਵੇਂ ਕਿੰਨਾ ਦਿਖਦਾ, ਇਹ ਕਿੰਨਾ ਦਿਖਦਾ ਉਹਦੇ
ਹਾਂ ਹਾਂ, ਬਹੁਤ ਬਹੁਤ ਨਿਕਲਿਆ ਵਾ ਇਹ, ਫਰਕ ਹੈ। ਆਹੀ ਦੇਖਣ ਆਏ ਤੇ ਮੈਂ ਕਿਹਾ ਚੱਲ ਗੇੜਾ ਮਾਰ ਕੇ ਆਵਾਂ।
ਜੇ ਮੈਂ ਹੁਣ ਹੁਣ ਨਹੀਂ ਮਾਰ ਖਾਂਦਾ।
ਬਾਈ ਇਹਦੀ ਜ- ਬੂਟੇ ਨੇ ਜੜਾਂ ਛੱਡੀ ਵੀ ਇੰਨੀਆਂ ਇਹ।
ਹਾਂ, ਇਹਨਾਂ ਦਾ ਇਹਨਾਂ ਨੇ ਤਾਂ ਜ਼ੋਰ ਵੀ ਬਹੁਤ ਲਾਇਆ ਵੀ ਜੜ ਜੇ ਨਾ ਜੰਮੇ।
ਇਹ ਕਿਆ ਉ- ਹਾਂ ਹਾਂ, ਪਾਣੀ ਬਹੁਤ ਲਾਇਆ ਹੈ ਨਾ।
ਦਰਸ਼ਨ ਨੇ ਪਾਣੀ ਬਹੁਤ ਲਾਇਆ ਏ ਵੀ ਜੇ ਜੜ ਨਾ ਛੱਡੇ।
ਹਾਂ
ਇੱਕ ਵਾਰੀ ਅੱਗੇ ਲਾਤੀ ਵਿੱਚ ਪੱਤੀ ਨੂੰ ਅੱਗ ਲੱਗ ਗਈ।
ਹਾਂ,
ਨਹੀਂ
ਦੇਖ ਤਾਂ ਲਾ ਜੜਾਂ ਜੰਮੀ ਮੈਂ ਇਹ ਵਿੱਚ।
ਜੜਾਂ ਜੰਮੀਆਂ ਵੀ ਆ ਉਹ।
ਇੰਨੇ ਇੰਨੇ ਕੁ ਤਾਂ ਬਾਹੁੰਦੇ ਆ ਇਹ।
ਆਹੀ ਬੂਟਿਆਂ ਦੀਆਂ
ਹਾਂ, ਇਹਨਾਂ ਦੀਆਂ ਜੰਮੀਆਂ ਵੀ ਆ।
ਹਾਂ,
ਖੇਤ ਬਾਹਰ ਨਹੀਂ ਨਾ ਹੋਇਆ ਇਹ ਗੰਨੇ ਦੇ ਬਾਅਦ ਆ।
ਉਹ ਯਾਰ
ਤੇਰਾ ਤੀਏ ਸਾਲ ਚ ਬੂਟੇ ਹੋ ਗਏ, ਮੈਂ ਕਹਿੰਦਾ ਦੂਏ ਚ
ਜਮਾ ਹੀ ਨਹੀਂ ਵਾਹਿਆ ਖੇਤ।
ਦੋ ਤੀਏ ਸਾਲ ਲੱਗ ਗਿਆ
ਤੀਏ ਸਾਲ ਚ ਹੋ ਗਏ ਨਾ, ਦੂਏ ਚ ਕਿ ਤੀਏ ਚ ਯਾਰ?
ਨਾ
ਵੀਰੇ, ਤੀਏ ਚ ਇਹਨਾਂ ਦੇ ਨਾਲ ਦੇ ਲੱਗੇ ਮੈਂ।
ਨਾ ਜਮਾ ਹੀ ਨਹੀਂ ਵਾਹਿਆ ਖੇਤ ਇੱਕ ਵਾਰ ਵੀ।
ਤੀਆ ਲੱਗ ਗਿਆ।
ਹਾਂ, ਇਹਨੂੰ ਨਾਲ ਤੀਆ ਤੀਆ ਲੱਗਿਆ ਹੋਇਆ, ਤੀਆ ਲੱਗਿਆ ਹੋਇਆ ਨਾ।
ਤੀਆ ਲੱਗ ਗਿਆ ਇਹਨੂੰ।
ਜੇ ਨਹੀਂ ਬਾਹੋ ਫਿਰ ਤਾਂ ਜੰਮੇ ਹੁੰਦੀਆਂ। ਹਾਂ,
ਹਾਂ
ਉਹ ਨਹੀਂ ਬਾਈ, ਜੜ ਦੂਰ ਦੂਰ ਜਾਂਦੀ, ਬਹੁਤ ਦੂਰ ਥਾਈ ਹੈ।
ਬਾਈ, ਹੁਣ ਤੂੜੀ ਬਣ ਜੂਗੀ, ਇਹੋ ਜੀ ਹੋ ਗਈ ਕਾਲੀ ਕਾਲੀ ਜੀ ਯਾਰ।
ਕਿਆ
ਤੂੜੀਆਂ ਹੁਣ ਇਹੋ ਜਿਹੀਆਂ ਹੋ ਗਈਆਂ ਕਾਲੀਆਂ। ਅੱਜ ਫੇਰ ਛਿੜਕਾ ਪੈ ਲਿਆ।
ਉਹ ਜੰਮ ਬਣ ਜਾਣੀ ਰੰਗ ਦਾ ਫਰਕ ਪੈ ਜੂ, ਹੋਰ ਕੀ ਹੈ।
ਹੁਣ ਵੀ ਬਣਨੀ ਤਾਂ ਬਣਨਾ ਭੈਣ ਚੋਦ
ਹਾਂ, ਪਰ ਚੱਕੇ ਆਹ ਹੋਣੀ ਹੁਣ ਬਸ ਪੂੰਛ
ਪੂੰਛ ਚੱਕੋਗੀ?
ਇਹ ਵੀ ਗਿੱਲੀ ਆ ਥੱਲੇ ਉਹ ਲਿਆ ਦੇਖੀ,
ਨਹੀਂ ਨਹੀਂ, ਜਿੱਥੇ ਲਾਣ ਦੇ ਖੜਾ ਹੈ, ਲਾਣ ਜਿੱਥੇ ਹੈਗਾ ਉੱਥੇ ਲਾਣ
ਦੇ
ਇਹਦਾ ਵੀ ਕਿਆ ਸੁੱਕ ਚੱਕ ਹੋਣਾ।
ਹੈਗੀ ਹੈ।
ਹੈ। ਗਿੱਲੀ ਆ ਦੇ, ਗਿੱਲੀ ਆ ਕਹਿੰਦਾ ਇਹਦਾ।
ਗਿੱਲੀ ਦਾ ਹੁਣ ਜਾਂ ਹੁਣ ਧੁੱਪ ਲੱਗੂਗੀ ਦੋ ਦਿਨ ਦੀ ਤਾਂ ਹੀ ਸੁੱਕਣੀ ਹੈ ਇਹ, ਧੁੱਪ ਤਾਂ ਲੱਗਦੀ ਨਹੀਂ ਸਵਾਰ ਕੇ।
ਵਾਲ ਆਹ ਚੀਜ਼ ਕਿੱਥੇ ਬਾਈ ਸੁੱਕਣੀ ਆ ਜਿਹੜਾ ਭੈਣ ਚੋਦ ਆਹ ਪਿਆ ਸੁੱਕ ਜੂਗੀ ਭੈਣ ਚੋਦ ਦੀ।
ਇਹ ਚੱਕਣੇ ਬਰੇਟੇ ਨਹੀਂ ਚੱਕਦਾ ਬਾਈ, ਇਹਨੂੰ ਵੜਦਾ।
ਉਹ ਸੁੱਕ ਜਾਣੀ ਆ, ਧੁੱਪ ਕਿਹੜੀ ਪਈ ਆ? ਪਾਸੇ ਪਾ ਜਾਂਦਾ, ਧੁੱਪ ਪਵੇ ਤਾਂ ਦੋ ਦਿਨ ਬਾਅਦ ਸੁੱਕ ਜਾਂਦੀ।
ਧੁੱਪ ਦਾ ਨਹੀਂ, ਮੀਂਹ ਪੈਂਦਾ।
ਆਹ ਗੰਨਾ ਇੱਕ ਟੌਪ ਦਾ ਹੋਇਆ। ਇਹ ਬਾਈ ਮੇਰੀ ਆਪਣੀ ਉਹਦੇ ਪਰ ਹੈ, ਖੇਤ ਦਾ ਵੀ ਫਰਕ ਹੈਗਾ, ਇਹ ਗੱਲ ਮੰਨਦਾ।
ਆਪਣੀ ਉਹਦੇ ਪਰ ਹੈ, ਇਹ ਰੱਖ ਲੈ, ਅਸੀਂ ਤਾਂ ਕਹਿੰਦੇ ਵੀ ਰੱਖ ਲੈ। ਹੋ
ਖੇਤ ਦਾ ਫਰਕ, ਉਹ ਆ ਜਾ, ਖੇਤ ਦਾ ਫਰਕ ਹੈਗਾ।
ਹੈਗਾ ਮਿੱਟੀ ਦਾ ਸੌ ਉਹਦਾ ਫਰਕ ਆਉਂਦਾ ਨਹੀਂ ਦਾ।
ਹਾਂ ਨਹੀਂ, ਇਹ ਇਹ ਮੈਂ ਡੂੰਗਾ ਵੀ ਨਹੀਂ ਮਾਰਿਆ ਉਹਦੇ ਤਾਂ, ਕੱਢੀ ਵੀ ਹੇਠਾਂ ਤੇ ਦੂਈ ਮਿੱਟੀ ਦੀ। ਗੱਲ ਸੁਣਨਾ ਉਰੇ ਬਾਈ, ਉਰੇ ਚੱਲਿਆ ਵੀਹ ਦੋ ਚ, ਉੱਥੇ ਵੀਹ ਪੰਜ ਚ ਵੀ ਰਾਟ ਪਵਾ ਦੇ ਟਰੈਕਟਰ ਤੇ, ਉਹਦਾ ਬਹੁਤ ਡੂੰਗਾ ਪੱਟਿਆ ਵਾ। ਕੁਛ ਐ ਨਾ, ਇਹਦੇ ਚ ਮਿੱਟੀ ਇੱਧਰ ਤੇ ਪਾਈ ਵੀ ਐ ਚੱਕ ਕੇ। ਆ ਨੀਮਾ ਦਾ ਖੇਤ ਆ, ਉਹ ਪਰਲੇ ਖੇਤ ਦੀ, ਉਹ ਖੇਤ ਦੀ ਮਿੱਟੀ ਉਰੇ ਆਈ ਵੀ ਆ। ਇਹ ਨੀਮਾ ਤੇ ਇਹਦਾ ਪਾਣੀ ਨਿਕਲਦਾ ਤਾ, ਇਹਦਾ ਹੁਣ ਪਾਣੀ ਐ ਨਿਕਲਦਾ, ਢਾਲ ਕਰਤੀ ਦੀ ਇੱਧਰ ਨੂੰ। ਇਹ ਨੀਮਾ ਖੇਤ ਤੇ ਇਹਦਾ ਪਾਣੀ ਉਰੇ ਖੜਦਾ ਹੀ ਦਾ। ਪਨੀਰੀ ਪਨੂਰੀ
ਕਿਆ
ਕਿਹੜੀ ਬੀਜਣੀ ਆ?
ਤੇਰੀ ਬੀਜੀ ਹੈ? ਤੈਨੂੰ ਪਨੀਰ ਦੀ ਪਈ ਵੀ ਇੱਥੇ ਸਾਲੀ ਲੜਾਈ ਦਾ ਹੋਇਆ ਪਿਆ।
ਉਹ ਅੱਜ ਅੱਜ ਫਿਰ ਅੱਜ ਦੇਖੀ ਬਸ, ਅੱਜ ਦੀ ਰਾਤ ਕੱਢ ਦਿਓ। ਹੈ ਆਪਾਂ ਤਾਂ ਬਹੁਤ ਦੂਰ ਆ ਫਿਰ ਵੀ, ਪਰ ਐ ਨਹੀਂ ਪਤਾ ਕਿੱਥੇ ਗਿਰਨਾ।
ਦੂਰਦਾਰ ਕੁਛ ਨਹੀਂ ਹੈ,
ਹਾਂ
ਦੂਰਦਾਰ ਕੁਛ ਨਹੀਂ ਹੈਗਾ। ਇੱਕ ਵਾਰੀ ਹੁੰਦੀ ਸ਼ੂ ਸ਼ੂ ਤੇ ਉਹ ਹੋ ਗਿਆ ਫਿਰ ਐ ਹੁੰਦੀ ਆ ਬਾਬੂ।
ਭੱਜ ਭੱਜਦਿਆਂ ਨੂੰ ਬਾਣ ਇੱਕੋ ਜਿਹੇ ਆ। ਇਹ ਵੀ ਬਾਹਰ ਲੈ
ਬਾਈ, ਤੇਰੇ ਹੁੰਦੇ ਹੋਇਆ ਕਦੇ ਇੱਕ ਨਾ?
ਅਸੀਂ ਸਾਰਾ ਇਹ ਕੀ ਲੜਾਈ ਕਹਿੰਦੇ ਕਿਹੜੇ ਸੰਨ ਚ ਲੱਗੀ ਸੀ ਪਹਿਲਾਂ?
ਕਹਿੰਦੇ
ਇਕਹੱਤਰ ਚ,
ਇਕਹੱਤਰ ਚ ਵੀ ਹੈ ਤੀ
ਇਕਹੱਤਰ ਦੀ ਜੰਗ ਹੋਈ ਸੀ ਇੱਕ।
ਹੈ ਨਾ ਬਾਈ? ਬਾਈ ਕਹਿੰਦਾ ਜਦ ਪਹਿਲਾਂ ਉਹ ਜਗਦੀਪ,
ਤਾਂ ਕਿੰਨੀ ਬੋਲੀਆਂ ਇੱਕ ਕਾਰਗਿਲ ਦੀ
ਬਥੇਰਾ ਜੰਮਿਆ ਵਾ।
ਉਹ ਜਗਦੀਪ
ਬੋਲੀ ਭੈਣ ਚੋ।
ਕਾਰਗਿਲ ਦੀ ਹੋਰੀ ਨੜਿਨਵੇਂ ਚ।
ਕਾਰਗਿਲ ਦੀ ਵੀ ਹੋਲੀ। ਬਾਈ ਕਹਿੰਦਾ ਕਹਿੰਦਾ ਜਦ ਪਹਿਲਾਂ ਲੜਾਈ ਹੋਈ ਸੀ ਇਕਹੱਤਰ, ਜਦ ਮੈਂ ਹੁਣ ਦੋ ਸਾਲ ਦਾ ਤਾਂ ਡੇਢ ਦਾ, ਕਹਿੰਦਾ ਕਿਆ ਪਤਾ ਤਾਂ ਕਿੱਥੇ ਕਿਆ ਗਿਰਿਆ। ਆਹ ਉਰੇ ਦੇਖੀ ਕਿੰਨਾ ਜੰਮਿਆ। ਇਹਦਾ ਕਹਿੰਦਾ ਠੀਕ ਆ।
ਚੱਲ ਆ ਜਾ,
ਮੋਟਰ ਦਾ ਆਇਆ ਗੇੜਾ ਮਾਰਿਆ ਮੈਂ ਯਾਰ,
ਉਹ ਆ ਜਾ, ਮਾਰ ਲਈ ਉੱਥੇ ਪੈਰ ਪੜਾਉਣੇ ਆ ਹੁਣ ਤੂੰ।
ਹੁਣ ਇੱਥੇ ਥੋੜੀ ਲਾਈਟ ਆਈ ਵੀ ਹੈ,
ਲਾਈਟ ਆ,
ਆ ਜਾ ਆ ਜਾ
ਜਿਹੜੀ ਅੱਬੇ ਦੇ ਥੋੜੀਆਂ ਮੀਂਹ ਹਨੇਰੀਆਂ ਝਾੜਤੀਆਂ।
ਆ ਜਾ ਆ ਜਾ।
ਆਹ ਦੇਖ, ਹਿੱਲ ਤਾਂ ਨਹੀਂ ਗਈ ਉੱਥੇ ਤੇ।
ਮੈਂ ਆਇਆ ਨਹੀਂ ਹੈਗਾ ਉਰੇ।
ਰਾਜੂ ਦੇ ਲੱਗਿਆ ਕਹਿੰਦਾ।
ਹਾਂ
ਇਹ ਤਾਂ ਕਹਿੰਦਾ ਕੋਈ ਰੱਖੀ ਵੀ ਆ ਇੱਥੇ ਕੋਈ ਬੋਤਲ ਬਾਤਲ, ਕਹਿੰਦਾ ਫੇਰ ਤਾਂ ਆ ਜਾਵਾਂ। ਦੇਖ ਲੈ ਹੈਗੀ ਆ।
ਇਹਨੂੰ ਸ਼ਰਮ ਨਹੀਂ ਹੈਗੀ, ਦੇਖ ਲੈ ਬਈ। ਅੰਬਰ ਇਧਰ ਮੋਟਰ ਪਰ ਕਈ ਦਿਨਾਂ ਬਾਅਦ ਆਇਆ ਹੁਣ। ਪਰਸੋਂ ਜਗਦੀਪ ਇੱਥੇ ਪਹੀਪਰ ਤੇ ਦਿਖਾ ਲੈ ਗਿਆ ਤਾਂ ਥੋੜਾ ਥੋੜਾ ਦਿਖਦਾ ਤਾਂ, ਹੁਣ ਤਾਂ ਬਹੁਤ ਦਿਖਣ ਲੱਗ ਗਿਆ। ਵਾਹਿਗੁਰੂ ਮਹਾਰਾਜ ਸੇ ਪਾਤਸ਼ਾਹ। ਇਹਦੀ ਮੋਟਰ ਦੀ ਸਫਾਈ ਜੀ ਕਰਾਈ ਹੈ ਬਾਈ, ਕਰੀ ਹੈ ਮੈਂ ਉਰੇ ਸਾਫ਼ ਕਰ ਦੋ, ਐਨ ਬਣਾਤੀ ਗੱਲਬਾਤ। ਅੰਬੀਆਂ ਹੈਗੀਆਂ ਵੈਸੇ, ਪਰ ਬੂਕ ਹੋਰ ਝਾੜਾ ਵੀ ਬਹੁਤ ਹੈ ਨੇਰੀ ਨੇ। ਹੁਣ ਜਿਵੇਂ ਆਹ ਰਹਿ ਗਈ ਬਣਨੇ ਤੇ ਹੁਣ ਬਾਈ ਇਹਦੇ ਕਿਆ ਬਣਨੀ, ਕਾਲੀ ਹੋ ਗਈ ਇਹ, ਰੰਗ ਦਾ ਫਰਕ ਪੈ ਜਾਣਾ ਤੂੜੀ ਦਾ। ਤੇ ਵੈਸੇ ਵੀ ਹੇਠਾਂ ਹੁਣ ਹੱਲੇ ਸਲਾਬਾ ਇਹਦੇ।
ਇਹ ਚੱਕੂ ਦਾ ਗੰਨਾ ਆ ਗਿਆ। ਇੱਧਰ ਬਾਈਆਂ ਨੇ ਛਟੀਆਂ ਲਾਤੀਆਂ। ਇਹਦੇ ਵਿੱਚ ਵੀ ਹਲੇ ਚਰੀ ਬਾਜਰਾ ਬੀਜਣਾ, ਆਪਾਂ ਨਹੀਂ ਬੀਜਣਾ। ਦੇਖੋ ਬੱਲੇ ਬੱਲੇ ਅੰਬੀਆਂ ਕਿੰਨੀਆਂ ਬਾਈ, ਅੰਬ ਵਾਲੀ ਮੋਟਰ ਦੇਖੋ, ਆਹ ਲਓ ਕਿੰਨੀਆਂ ਝਾੜੀਆਂ। ਵੈਸੇ ਫਿਰ ਵੀ ਐਤਕੀ ਬਹੁਤ ਲੱਗੀ ਦੀਆਂ ਹੈਗੀਆਂ ਅੰਬੀਆਂ ਹਾਲੇ ਵੀ। ਜੇ ਰੱਬ ਹਵਾ ਹਨੇਰੀ ਬਹੁਤੀ ਉਹ ਨਾ ਕਰੇ ਤਾਂ ਠੀਕ ਆ। ਲੱਗੀ ਮੈਂ ਹੈਗੀਆਂ ਐਤਕੀ ਅੰਬੀ ਬਹੁਤ ਲੱਗੀ ਦੀਆਂ। ਪਾਣੀ ਲਾ ਦਈਏ, ਕਿਆ ਕਰ, ਵਿੱਚ ਹਵਾ ਹਨੇਰੀ ਨਹੀਂ ਉਹ ਕਰਤੇ। ਦੇਖੋ ਆ ਸਫਾਈ ਕਰੀ ਦੀ ਉਰੇ ਕੱਲ੍ਹ ਪੂਰੀ। ਆ ਪਤੰਦਰ ਨੇ ਇੱਧਰ ਨੂੰ ਖਿੱਚਤੀ ਮਿੱਟੀ, ਪੱਤੇ ਵੀ ਪਰਾਂ ਨੂੰ ਖਿੱਚ ਕੇ ਉਹ ਵੀ ਕਰਤਾ ਐਨ ਸਾਫ। ਬੀਜ ਦੀਏ ਇਹਨੂੰ ਯਾਰ। ਅੰਬੀਆਂ ਵਿੱਚ ਪੀਲੀ ਪੀਲੀ ਜਿਹੇ ਹੋ ਗਿਆ, ਪਤਾ ਨਹੀਂ ਕਾਹ ਤੇ ਕਿਆ, ਛੋਟੀ ਛੋਟੀ ਉਹ ਹੋ ਗਿਆ, ਖਰਾਬ ਹੋ ਗਈਆਂ ਉੱਪਰ ਅੰਬ ਦੇ। ਉਹ ਦੇਖੋ ਪੀਲੀ ਪੀਲੀਆਂ ਕਿੰਨੀ ਛੋਟੀ ਛੋਟੀ ਖਰਾਬ ਜਿਹੀਆਂ ਹੋ ਗਈਆਂ ਇਹ। ਇਹ ਪਤਾ ਨਹੀਂ ਕਿਆ ਚੱਕਰ ਪਿਆ। ਆ ਬਾਈ ਪਨੀਰੀ ਭਿਉਣੀ, ਉਹਦੇ ਵਾਸਤੇ ਉਹ ਲਿਆਉਣੀ ਹੈ ਜਿਹੜੀ ਆਪਾਂ ਭਿਉਂ ਕੇ ਦਵਾਈ ਲਾਉਂਦੇ ਹੁੰਦੇ ਆ, ਉਹ ਲਿਆਈਏ। ਚਲ ਮੈਂ ਇਹਨੂੰ ਪਹਿਲਾਂ ਕਿਹਾ ਵੀ ਇੱਥੇ ਗੇੜਾ ਮਾਰ ਕੇ ਆਈਏ, ਇਹਦੇ ਵਾਸਤੇ ਵੀ ਨਾਲੇ ਬੀਜ ਬੂਜ ਚੱਕ ਕੇ ਲਿਆਈਏ। ਬਾਜਰਾ ਬੀਜ ਦਿੰਦੇ ਆ, ਦੇਖਦੇ ਆ ਇੱਥੇ। ਰੋਣੀ ਕਰਿਆ ਤਾਂ ਪਹਿਲਾਂ, ਫਿਰ ਮੀਂਹ ਪਈ ਗਿਆ, ਬਾਹ ਨਹੀਂ ਹੋਇਆ ਬਸ। ਹੁਣ ਹੁਣ ਬਾਹੀ ਕਰਕੇ ਇਹਨੂੰ ਬੀਜੀਏ ਇੱਥੇ। ਇਹ ਬਾਈ ਨੇ ਆਪਾਂ ਨੂੰ ਕਹਿੰਦਾ ਕਹਿੰਦਾ ਚਰੀ ਬਾਜਰਾ ਬੀਜ ਲਓ, ਕਿਸੇ 'ਚ ਬੀਜਣਾ ਹੈ। ਇਹ ਆਪਣੇ ਕੋਲੇ ਆ ਹੁਣ। ਉੱਧਰ ਹਨੇਰਾ ਹੋ ਗਿਆ ਤਾਂ ਫਿਰ ਇੰਨੀ ਕੁ ਛੱਡ ਗਏ ਤੇ ਇਹ ਇੱਥੇ ਬਣਾਉਣ ਤੋਂ ਅੱਧੀ ਕੁ ਟਰਾਲੀ ਹੋਊਗੀ ਇਹ। ਹੁਣ ਇਹਨੂੰ ਇੱਧਰ ਖਿੱਚ ਕੇ ਅੱਗ ਲਾ ਦੂੰਗੇ। ਰਸਤਾ ਬਣਾਇਆ ਹੋਇਆ ਬਾਈ ਪੂਰਾ। ਉਹ ਮਲਕੀਤ ਬਾਈ ਨੇ ਇੱਕ ਮੱਕੀ ਲਈ ਹੋਈ ਇੱਧਰ ਦਰਖਤਾਂ ਦੇ ਮੋਟਰਸਾਈਕਲ ਪਰ ਲੈ ਕੇ ਚੱਲਿਆ। ਇੱਥੇ ਕੱਖ ਕੰਡਾ ਚਲੋ ਹੁਣ ਬੂਟਿਆਂ ਕਰਕੇ ਤਕਰੀਬਨ ਹੈਗਾ, ਇਹ ਸਭ ਨੇ ਬੀਜਿਆ ਹੋਇਆ।
ਇਹ ਜਮੇਰ ਬਾਈ ਦੇ ਅੰਬ ਆ ਬਾਈ, ਇਹਦੇ ਅੰਬੀਆਂ ਫੇਰ ਵੀ ਠੀਕ ਆ, ਉਹਦੇ ਹੀ ਪਤਾ ਨਹੀਂ ਕਿਆ ਚੱਕਰ ਪਿਆ ਹੋਇਆ ਅੰਬ ਨੂੰ। ਉੱਪਰੇ ਅੰਬੀਆਂ ਥੋੜ੍ਹੀ ਜਿਹੀਆਂ ਹੋਰ ਤਰ੍ਹਾਂ ਹੋ ਗਈਆਂ ਪੀਲੇ ਪੀਲੀਆਂ, ਇਹ ਠੀਕ ਆ, ਪਰ ਅੰਬਾਂ ਦਾ ਵੀ ਫਰਕ ਹੈ। ਇਹਨੂੰ ਵੀ ਲੱਗੇ ਹੋਏ ਇਸੇ ਡੰਡ ਨੂੰ ਅੱਧੇ ਆ ਇੱਧਰ ਇੱਧਰ ਅੰਬ ਬਹੁਤ ਆ ਬਾਈ। ਜੇ ਕਿਤੇ ਹਵਾ ਹਨੇਰੀ ਨਾ ਚੱਲਦੀ, ਦੇਖੋ ਇਹਨਾਂ ਪੱਤਿਆਂ ਦੇ ਵੱਧ ਅੰਬੀਆਂ ਹੋਣੀਆਂ ਨੇ ਉਰੇ। ਆਹ ਦੇਖ ਲਓ, ਆਹ ਕਿੰਨੀਆਂ ਡੰਡੀਆਂ ਤੋੜ ਰਹਿ ਗਈਆਂ ਕੱਲੀਆਂ ਹੀ, ਇਹ ਅੰਬੀ ਅੰਬੀਆਂ ਦੀਆਂ ਢੇਰ ਲੱਗੇ ਵੀ ਹੁੰਦੇ ਹੇਠਾਂ ਰੋਜ਼। ਦੇਖ ਲਓ ਬਾਈ ਨੇ ਸਾਫ਼ ਕਰਿਆ ਹੋਇਆ ਬਾਈ। ਇੱਕ ਆਹ ਏਰੀਆ ਥੋੜ੍ਹਾ ਰਹਿ ਗਿਆ ਵਿੱਚ ਨੂੰ ਖੁੱਲ੍ਹਾ, ਇੱਕ ਆਹ, ਬਾਕੀ ਤਾਂ ਦੇਖ ਲਓ ਹੁਣ ਲੱਗ ਗਿਆ ਹਨੇਰਾ, ਹਾਲੇ ਥੋੜ੍ਹੇ ਹੋਰ ਹੋ ਗਿਆ ਬਸ। ਪਹਿਲੇ ਹੀ ਹਨੇਰਾ ਹੋ ਜੇ ਕਰਨਾ ਅੱਧਾ ਪੌਣਾ ਘੰਟਾ। ਆਹ ਕਿਆਰੀ ਦਾ ਫਰਕ ਹੈ ਬਾਈ ਗੰਨੇ ਦੇ ਜੰਮ ਦਾ।